ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air. ਵੱਡੀ ਅਪਡੇਟ ਸਾਹਮਣੇ ਆ ਰਹੀ ਹੈ RSS ਪ੍ਰਧਾਨ ਮੋਹਨ ਭਾਗਵਤ ਨੂੰ ਲੈ ਕੇ, ਜਿਨ੍ਹਾਂ ਦੀ ਜਾਨ ਨੂੰ ਸ਼ਾਇਦ ਖਤਰਾ ਹੈ। ਸ਼ਾਇਦ ਅਸੀਂ ਇਸ ਕਰਕੇ ਬੋਲ ਰਹੇ ਹਾਂ ਕਿਉਂਕਿ ਇੰਟੈਲੀਜੈਂਸ ਬਿਊਰੋ ਵੱਲੋਂ ਖੁਫੀਆ ਰਿਪੋਰਟ ਮਿਲੀ ਹੈ, ਜਾਨ ਨੂੰ ਲੈ ਕੇ ਥ੍ਰੈਟ ਇਸ ਰਿਪੋਰਟ ਦੇ ਵਿੱਚ ਦੱਸਿਆ ਗਿਆ, ਜਿਸ ਤੋਂ ਬਾਅਦ ਕੇਂਦਰ ਸਰਕਾਰ ਹਰਕਤ ਦੇ ਵਿੱਚ ਆ ਗਈ, ਇੱਕ ਵੱਡਾ ਐਕਸ਼ਨ ਲਿਆ ਗਿਆ। RSS ਪ੍ਰਧਾਨ ਮੋਹਨ ਭਾਗਵਤ ਦਾ ਜੋ ਸੁਰੱਖਿਆ ਘੇਰਾ ਹੈ ਵਧਾ ਦਿੱਤਾ ਗਿਆ ਹੈ। Z+ security ਪਹਿਲਾਂ ਉਹਨਾਂ ਨੂੰ ਮਿਲੀ ਹੋਈ ਸੀ, ਹੁਣ ਉਹਨਾਂ ਦੀ ਸੁਰੱਖਿਆ ਤਬਦੀਲ ਕਰ ਦਿੱਤੀ ਗਈ ਹੈ ASL ਦੇ ਵਿੱਚ, ਯਾਨੀ ਕਿ ਐਡਵਾਂਸ ਸਿਕਿਉਰਿਟੀ ਲਾਇਜ਼ਨ ਦੇ ਵਿੱਚ ਤਬਦੀਲ ਕਰ ਦਿੱਤੀ ਗਈ ਹੈ। ਸੋ ਹੁਣ ਹੋਰ ਵੀ ਜ਼ਿਆਦਾ ਤਗੜੇ ਸੁਰੱਖਿਆ ਘੇਰੇ ਦੇ ਵਿੱਚ ਰਹਿਣਗੇ RSS ਪ੍ਰਧਾਨ ਮੋਹਨ ਭਾਗਵਤ, ਕਿਉਂਕਿ ਇੰਟੈਲੀਜੈਂਸ ਬਿਊਰੋ ਨੇ ਉਹਨਾਂ ਦੀ ਜਾਨ ਨੂੰ ਖਤਰਾ ਦੱਸਿਆ ਸੀ, ਇੱਕ ਖੁਫੀਆ ਰਿਪੋਰਟ ਜਾਰੀ ਕੀਤੀ ਸੀ ਜਿਸ ਦੇ ਵਿੱਚ ਅਲਰਟ ਦਿੱਤਾ ਗਿਆ ਸੀ ਔਰ ਕੇਂਦਰ ਸਰਕਾਰ ਨੇ ਇਸ ਤੋਂ ਬਾਅਦ ਸਖਤ ਐਕਸ਼ਨ ਲਿਆ ਹੈ। ਮੋਹਨ ਭਾਗਵਤ ਦੀ ਸੁਰੱਖਿਆ ਘੇਰੇ ਨੂੰ ਹੋਰ ਜ਼ਿਆਦਾ ਮਜ਼ਬੂਤ ਕਰਨ ਦੇ ਲਈ Z+ security ਨੂੰ ASL ਯਾਨੀ ਕਿ ਐਡਵਾਂਸ ਸਿਕਿਉਰਿਟੀ ਲਾਇਜ਼ਨ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਹੁਣ ਤੱਕ ਮੋਹਨ ਭਾਗਵਤ Z+ security ਦੇ ਘੇਰੇ ਦੇ ਵਿੱਚ ਰਹਿੰਦੇ ਸੀ ਤੇ 58 ਕਮਾਂਡੋ ਉਹਨਾਂ ਦੀ ਸੁਰੱਖਿਆ ਘੇਰੇ ਦੇ ਵਿੱਚ ਤਾਇਨਾਤ ਰਹਿੰਦੇ ਸੀ, ਪਰ ਹੁਣ ਹੋਰ ਵੀ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਸੁਰੱਖਿਆ ਮੁਲਾਜ਼ਮ ਉਹਨਾਂ ਦੀ ਸੁਰੱਖਿਆ ਘੇਰੇ ਨੂੰ ਦੇਖਣਗੇ। ਦੱਸ ਦਈਏ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਤੋਂ ਬਾਅਦ ਮੋਹਨ ਭਾਗਵਤ ਤੀਜੇ ਅਜਿਹੇ ਵਿਅਕਤੀ ਹੋਣਗੇ ਭਾਰਤ ਦੇ ਵਿੱਚ ਜੋ ਕਿ ASL ਦੇ ਸੁਰੱਖਿਆ ਘੇਰੇ ਦੇ ਵਿੱਚ ਹੁਣ ਰਹਿਣਗੇ। ਦਰਅਸਲ ਇੰਟੈਲੀਜੈਂਸ ਬਿਊਰੋ ਵੱਲੋਂ ਥ੍ਰੈਟ ਰਿਪੋਰਟ ਜਾਰੀ ਕੀਤੀ ਗਈ ਸੀ, ਜਿਸ ਤੋਂ ਬਾਅਦ ਕੇਂਦਰ ਸਰਕਾਰ ਨੇ ਮੋਹਨ ਭਾਗਵਤ ਦੀ ਸੁਰੱਖਿਆ ਵਧਾਉਣ ਦਾ ਫੈਸਲਾ ਕਰ ਰਿਹਾ ਹੈ। ਹੁਣ ਉਹਨਾਂ ਦੀ ਸੁਰੱਖਿਆ ਹੋਰ ਵੀ ਜ਼ਿਆਦਾ ਸਖਤ ਹੋ ਜਾਏਗੀ। ਜਿਵੇਂ ਕਿ ਅਸੀਂ ਪਹਿਲਾਂ ਵੀ ਦੱਸਿਆ ਹੈ ਕਿ ਹੁਣ ਤੱਕ CISF ਜਵਾਨ ਉਹਨਾਂ ਦੀ ਸੁਰੱਖਿਆ ਦੇ ਵਿੱਚ ਤਾਇਨਾਤ ਸੀ ਤੇ 58 ਕਮਾਂਡੋ ਕਲੌਕਵਾਈਜ਼ ਉਹਨਾਂ ਦੀ ਸੁਰੱਖਿਆ ਘੇਰੇ ਦੇ ਵਿੱਚ ਤਾਇਨਾਤ ਹੁੰਦੇ ਸੀ, ਪਰ ਹੁਣ CISF commando Bhagwat ਦੇ ਬਿਲਕੁਲ ਨੇੜੇ ਰਹਿਣਗੇ ਤੇ ਹੋਰ ਵੀ ਜ਼ਿਆਦਾ ਐਕਟਿਵ ਰਹਿਣਗੇ। ਇਸ ਤੋਂ ਇਲਾਵਾ ਦੱਸ ਦਈਏ ਕਿ ASL ਪੱਧਰ ਦੀ ਜੋ ਸੁਰੱਖਿਆ ਹੈ ਜਿਸ ਵੀ ਸ਼ਖਸ ਨੂੰ ਮਿਲਦੀ ਹੈ, ਉਸ ਦੀ ਸੁਰੱਖਿਆ ਦੇ ਸੰਬੰਧ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ, ਪੁਲਿਸ, ਸਿਹਤ ਤੇ ਹੋਰ ਵਿਭਾਗ ਜਿਵੇਂ ਕਿ ਸਥਾਨਕ ਏਜੰਸੀਆਂ ਹੁੰਦੀਆਂ ਨੇ, ਉਹਨਾਂ ਦੀ ਭਾਗੀਦਾਰੀ ਜ਼ਰੂਰੀ ਹੋ ਜਾਂਦੀ ਹੈ। ਔਰ ਜਾਣਕਾਰੀ ਦੇ ਮੁਤਾਬਿਕ ਜੇਕਰ ASL ਦੀ ਸੁਰੱਖਿਆ ਘੇਰੇ ਦੇ ਵਿੱਚ ਜਿਸ ਨੂੰ ਸੁਰੱਖਿਆ ਮਿਲੀ ਹੋਈ ਹੈ, ਜੇਕਰ ਉਸਨੇ ਹੈਲੀਕਾਪਟਰ ਦੇ ਰਾਹੀਂ ਯਾਤਰਾ ਵੀ ਕਰਨੀ ਹੈ, ਚੌਪਰ ਦੇ ਰਾਹੀਂ ਯਾਤਰਾ ਵੀ ਕਰਨੀ ਹੈ, ਤਾਂ ਫਿਰ ਵਿਸ਼ੇਸ਼ ਰੂਪ ਦੇ ਨਾਲ ਡਿਜ਼ਾਈਨ ਹੈਲੀਕਾਪਟਰਸ ਦੇ ਵਿੱਚ ਹੀ ਉਹ ਯਾਤਰਾ ਕਰ ਸਕਦੇ ਨੇ, ਕਿਉਂਕਿ ਇਸ ਦੇ ਲਈ ਇੱਕ ਵੱਖਰਾ ਪ੍ਰੋਟੋਕਾਲ ਹੁੰਦਾ ਹੈ ਜਿਸ ਨੂੰ ਕਿ ਜ਼ਰੂਰ ਜ਼ਰੂਰ ਫੋਲੋ ਕਰਨਾ ਹੁੰਦਾ ਹੈ। ਸੋ ਭਾਰਤ ਦੇ ਵਿੱਚ ਜੇਕਰ ਸੁਰੱਖਿਆ ਕੈਟਾਗਰੀਆਂ ਦੀ ਗੱਲ ਕੀਤੀ ਜਾਵੇ ਤਾਂ X ਸੁਰੱਖਿਆ ਹੁੰਦੀ ਹੈ, Y ਸੁਰੱਖਿਆ ਹੁੰਦੀ ਹੈ, Y+ security ਹੁੰਦੀ ਹੈ, Z, ਉਸ ਤੋਂ ਬਾਅਦ Z+ security ਹੁੰਦੀ ਹੈ ਤੇ ਉਸ ਤੋਂ ਬਾਅਦ ਆਉਂਦੀ ਹੈ ASL ਯਾਨੀ ਕਿ ਐਡਵਾਂਸ ਸਿਕਿਉਰਿਟੀ ਲਾਇਜ਼ਨ। ਇਹਨਾਂ ਦੇ ਵਿੱਚ ਜੋ CISF commando ਨੇ ਉਹਨਾਂ ਦੀ ਗਿਣਤੀ ਵੀ ਵੱਧ ਜਾਂਦੀ ਹੈ, ਉਹਨਾਂ ਦੀ ਜੋ ਟੈਕਨੀਕ ਹੈ, ਉਹ ਵੀ ਬਹੁਤ ਜ਼ਿਆਦਾ ਵਧਾ ਦਿੱਤੀ ਜਾਂਦੀ ਹੈ। ਔਰ ਦੱਸ ਦਈਏ ਕਿ ਜੋ ਸੁਰੱਖਿਆ ਦੇ ਵਿੱਚ ਮੁਲਾਜ਼ਮ ਤਾਇਨਾਤ ਰਹਿੰਦੇ ਨੇ, ਉਹ ਹੁਣ ਹੋਰ ਵੀ ਜ਼ਿਆਦਾ ਐਕਟਿਵ ਤਰੀਕੇ ਦੇ ਨਾਲ ਸੁਰੱਖਿਆ ਕਰਦੇ ਨੇ ਤੇ ਜੋ ਸੁਰੱਖਿਆ ਮੁਲਾਜ਼ਮਾਂ ਦੀ ਗਿਣਤੀ ਹੈ, ਉਹ ਤਾਂ ਜ਼ਾਹਿਰ ਤੌਰ ਦੇ ਨਾਲ ਵੱਧ ਜਾਂਦੀ ਹੈ। ਦਰਅਸਲ RSS ਦੇ ਪ੍ਰਧਾਨ ਨੇ ਮੋਹਨ ਭਾਗਵਤ ਔਰ ਲਗਾਤਾਰ ਹਿੰਦੂਤਵ ਨੂੰ ਲੈ ਕੇ ਵੱਡੇ ਵੱਡੇ ਬਿਆਨ ਵੀ ਜਾਰੀ ਕਰਦੇ ਰਹਿੰਦੇ ਨੇ। ਤੋਂ ਇੰਟੈਲੀਜੈਂਸ ਬਿਊਰੋ ਨੇ ਜੋ ਥ੍ਰੈਟ ਜਾਰੀ ਕੀਤਾ ਹੈ, ਜੋ ਖੁਫੀਆ ਰਿਪੋਰਟ ਜਾਰੀ ਕੀਤੀ ਹੈ, ਉਸ ਦੇ ਵਿੱਚ ਖਤਰਾ ਦੱਸਿਆ ਗਿਆ ਹੈ, ਅਲਰਟ ਜਾਰੀ ਕੀਤਾ ਗਿਆ ਹੈ ਕਿ ਜਾਨ ਨੂੰ ਖਤਰਾ ਹੋ ਸਕਦਾ ਹੈ। ਹੁਣ ਜ਼ਾਹਿਰ ਜਿਹੀ ਗੱਲ ਹੈ, ਇੰਟੈਲੀਜੈਂਸ ਬਿਊਰੋ ਨੇ ਇਹ ਥ੍ਰੈਟ ਜਾਰੀ ਕੀਤਾ ਹੈ ਤਾਂ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੈ। ਕੋਈ ਠੋਸ ਕਾਰਨ ਉਹਨਾਂ ਨੂੰ ਇਸ ਅਲਰਟ ਦੇ ਪਿੱਛੇ ਲੱਗਿਆ ਹੋਣਾ, ਜਿਸ ਤੋਂ ਬਾਅਦ ਇਹ ਅਲਰਟ ਤੇ ਇਹ ਥ੍ਰੈਟ ਰਿਪੋਰਟ ਜਾਰੀ ਕੀਤੀ ਗਈ ਹੈ ਮੋਹਨ ਭਾਗਵਤ ਦੀ ਸੁਰੱਖਿਆ ਨੂੰ ਲੈ ਕੇ। ਔਰ ਇਸੇ ਕਰਕੇ ਉਹਨਾਂ ਦੀ ਸੁਰੱਖਿਆ ਦਾ ਜੋ ਘੇਰਾ ਹੈ, ਹੁਣ ਵਧਾ ਦਿੱਤਾ ਗਿਆ ਹੈ, ਕਿਉਂਕਿ ਕੇਂਦਰ ਸਰਕਾਰ ਨੇ ਇਸ ਰਿਪੋਰਟ ਨੂੰ ਹਲਕੇ ਦੇ ਵਿੱਚ ਨਹੀਂ ਲਿਆ ਹੈ, ਬਲਕਿ ਬਹੁਤ ਗੰਭੀਰ ਤਰੀਕੇ ਦੇ ਨਾਲ ਇਸ ਨੂੰ ਲਿਆ ਹੈ। ਤੇ Z+ security ਹੁਣ ਤੱਕ ਮੋਹਨ ਭਾਗਵਤ ਨੂੰ ਮਿਲੀ ਹੋਈ ਸੀ, ਪਰ ਹੁਣ ASL ਯਾਨੀ ਕਿ ਐਡਵਾਂਸ ਸਿਕਿਉਰਿਟੀ ਲਾਇਜ਼ਨ ਦੇ ਤਹਿਤ ਉਹਨਾਂ ਦੀ ਜੋ ਸੁਰੱਖਿਆ ਹੈ, ਉਹ ਹੋਵੇਗੀ, ਯਾਨੀ ਕਿ ਹੋਰ ਮਜ਼ਬੂਤ, ਹੋਰ ਤਗੜੇ ਸੁਰੱਖਿਆ ਘੇਰੇ ਦੇ ਵਿੱਚ ਮੋਹਨ ਭਾਗਵਤ ਹੁਣ ਵਿਚਰਨਗੇ। ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air. ਵੱਡੀ ਅਪਡੇਟ ਸਾਹਮਣੇ ਆ ਰਹੀ ਹੈ RSS ਪ੍ਰਧਾਨ ਮੋਹਨ ਭਾਗਵਤ ਨੂੰ ਲੈ ਕੇ, ਜਿਨ੍ਹਾਂ ਦੀ ਜਾਨ ਨੂੰ ਸ਼ਾਇਦ ਖਤਰਾ ਹੈ। ਸ਼ਾਇਦ ਅਸੀਂ ਇਸ ਕਰਕੇ ਬੋਲ ਰਹੇ ਹਾਂ ਕਿਉਂਕਿ ਇੰਟੈਲੀਜੈਂਸ ਬਿਊਰੋ ਵੱਲੋਂ ਖੁਫੀਆ ਰਿਪੋਰਟ ਮਿਲੀ ਹੈ, ਜਾਨ ਨੂੰ ਲੈ ਕੇ ਥ੍ਰੈਟ ਇਸ ਰਿਪੋਰਟ ਦੇ ਵਿੱਚ ਦੱਸਿਆ ਗਿਆ ਹੈ, ਜਿਸ ਤੋਂ ਬਾਅਦ ਕੇਂਦਰ ਸਰਕਾਰ ਹਰਕਤ ਦੇ ਵਿੱਚ ਆ ਗਈ, ਇੱਕ ਵੱਡਾ ਐਕਸ਼ਨ ਲਿਆ ਗਿਆ। RSS ਪ੍ਰਧਾਨ ਮੋਹਨ ਭਾਗਵਤ ਦਾ ਜੋ ਸੁਰੱਖਿਆ ਘੇਰਾ ਹੈ, ਵਧਾ ਦਿੱਤਾ ਗਿਆ ਹੈ। Z+ security ਪਹਿਲਾਂ ਉਹਨਾਂ ਨੂੰ ਮਿਲੀ ਹੋਈ ਸੀ, ਹੁਣ ਉਹਨਾਂ ਦੀ ਸੁਰੱਖਿਆ ਤਬਦੀਲ ਕਰ ਦਿੱਤੀ ਗਈ ਹੈ ASL ਦੇ ਵਿੱਚ, ਯਾਨੀ ਕਿ ਐਡਵਾਂਸ ਸਿਕਿਉਰਿਟੀ ਲਾਇਜ਼ਨ ਦੇ ਵਿੱਚ ਤਬਦੀਲ ਕਰ ਦਿੱਤੀ ਗਈ ਹੈ। ਸੋ ਹੁਣ ਹੋਰ ਵੀ ਜ਼ਿਆਦਾ ਤਗੜੇ ਸੁਰੱਖਿਆ ਘੇਰੇ ਦੇ ਵਿੱਚ ਰਹਿਣਗੇ RSS ਪ੍ਰਧਾਨ ਮੋਹਨ ਭਾਗਵਤ, ਕਿਉਂਕਿ ਇੰਟੈਲੀਜੈਂਸ ਬਿਊਰੋ ਨੇ ਉਹਨਾਂ ਦੀ ਜਾਨ ਨੂੰ ਖਤਰਾ ਦੱਸਿਆ ਸੀ, ਇੱਕ ਖੁਫੀਆ ਰਿਪੋਰਟ ਜਾਰੀ ਕੀਤੀ ਸੀ ਜਿਸ ਦੇ ਵਿੱਚ ਅਲਰਟ ਦਿੱਤਾ ਗਿਆ ਸੀ ਔਰ ਕੇਂਦਰ ਸਰਕਾਰ ਨੇ ਇਸ ਤੋਂ ਬਾਅਦ ਸਖਤ ਐਕਸ਼ਨ ਲਿਆ ਹੈ। ਮੋਹਨ ਭਾਗਵਤ ਦੀ ਸੁਰੱਖਿਆ ਘੇਰੇ ਨੂੰ ਹੋਰ ਜ਼ਿਆਦਾ ਮਜ਼ਬੂਤ ਕਰਨ ਦੇ ਲਈ Z+ security ਨੂੰ ASL ਯਾਨੀ ਕਿ ਐਡਵਾਂਸ ਸਿਕਿਉਰਿਟੀ ਲਾਇਜ਼ਨ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਹੁਣ ਤੱਕ ਮੋਹਨ ਭਾਗਵਤ Z+ security ਦੇ ਘੇਰੇ ਦੇ ਵਿੱਚ ਰਹਿੰਦੇ ਸੀ ਤੇ 58 ਕਮਾਂਡੋ ਉਹਨਾਂ ਦੀ ਸੁਰੱਖਿਆ ਘੇਰੇ ਦੇ ਵਿੱਚ ਤਾਇਨਾਤ ਰਹਿੰਦੇ ਸੀ, ਪਰ ਹੁਣ ਹੋਰ ਵੀ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਸੁਰੱਖਿਆ ਮੁਲਾਜ਼ਮ ਉਹਨਾਂ ਦੀ ਸੁਰੱਖਿਆ ਘੇਰੇ ਨੂੰ ਦੇਖਣਗੇ। ਦੱਸ ਦਈਏ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਤੋਂ ਬਾਅਦ ਮੋਹਨ ਭਾਗਵਤ ਤੀਜੇ ਅਜਿਹੇ ਵਿਅਕਤੀ ਹੋਣਗੇ ਭਾਰਤ ਦੇ ਵਿੱਚ ਜੋ ਕਿ ASL ਦੇ ਸੁਰੱਖਿਆ ਘੇਰੇ ਦੇ ਵਿੱਚ ਹੁਣ ਰਹਿਣਗੇ। ਦਰਅਸਲ ਇੰਟੈਲੀਜੈਂਸ ਬਿਊਰੋ ਵੱਲੋਂ ਥ੍ਰੈਟ ਰਿਪੋਰਟ ਜਾਰੀ ਕੀਤੀ ਗਈ ਸੀ, ਜਿਸ ਤੋਂ ਬਾਅਦ ਕੇਂਦਰ ਸਰਕਾਰ ਨੇ ਮੋਹਨ ਭਾਗਵਤ ਦੀ ਸੁਰੱਖਿਆ ਵਧਾਉਣ ਦਾ ਫੈਸਲਾ ਕਰ ਰਿਹਾ ਹੈ। ਹੁਣ ਉਹਨਾਂ ਦੀ ਸੁਰੱਖਿਆ ਹੋਰ ਵੀ ਜ਼ਿਆਦਾ ਸਖਤ ਹੋ ਜਾਏਗੀ। ਜਿਵੇਂ ਕਿ ਅਸੀਂ ਪਹਿਲਾਂ ਵੀ ਦੱਸਿਆ ਹੈ ਕਿ ਹੁਣ ਤੱਕ CISF ਜਵਾਨ ਉਹਨਾਂ ਦੀ ਸੁਰੱਖਿਆ ਦੇ ਵਿੱਚ ਤਾਇਨਾਤ ਸੀ ਤੇ 58 ਕਮਾਂਡੋ ਕਲੌਕਵਾਈਜ਼ ਉਹਨਾਂ ਦੀ ਸੁਰੱਖਿਆ ਘੇਰੇ ਦੇ ਵਿੱਚ ਤਾਇਨਾਤ ਹੁੰਦੇ ਸੀ, ਪਰ ਹੁਣ CISF commando Bhagwat ਦੇ ਬਿਲਕੁਲ ਨੇੜੇ ਰਹਿਣਗੇ ਤੇ ਹੋਰ ਵੀ ਜ਼ਿਆਦਾ ਐਕਟਿਵ ਰਹਿਣਗੇ। ਇਸ ਤੋਂ ਇਲਾਵਾ ਦੱਸ ਦਈਏ ਕਿ ASL ਪੱਧਰ ਦੀ ਜੋ ਸੁਰੱਖਿਆ ਹੈ, ਜਿਸ ਵੀ ਸ਼ਖਸ ਨੂੰ ਮਿਲਦੀ ਹੈ, ਉਸ ਦੀ ਸੁਰੱਖਿਆ ਦੇ ਸੰਬੰਧ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ, ਪੁਲਿਸ, ਸਿਹਤ ਤੇ ਹੋਰ ਵਿਭਾਗ, ਜਿਵੇਂ ਕਿ ਸਥਾਨਕ ਏਜੰਸੀਆਂ ਹੁੰਦੀਆਂ ਨੇ, ਉਹਨਾਂ ਦੀ ਭਾਗੀਦਾਰੀ ਜ਼ਰੂਰੀ ਹੋ ਜਾਂਦੀ ਹੈ। ਔਰ ਜਾਣਕਾਰੀ ਦੇ ਮੁਤਾਬਿਕ ਜੇਕਰ ASL ਦੀ ਸੁਰੱਖਿਆ ਘੇਰੇ ਦੇ ਵਿੱਚ ਜਿਸ ਨੂੰ ਸੁਰੱਖਿਆ ਮਿਲੀ ਹੋਈ ਹੈ, ਜੇਕਰ ਉਸਨੇ ਹੈਲੀਕਾਪਟਰ ਦੇ ਰਾਹੀਂ ਯਾਤਰਾ ਵੀ ਕਰਨੀ ਹੈ, ਚੌਪਰ ਦੇ ਰਾਹੀਂ ਯਾਤਰਾ ਵੀ ਕਰਨੀ ਹੈ, ਤਾਂ ਫਿਰ ਵਿਸ਼ੇਸ਼ ਰੂਪ ਦੇ ਨਾਲ ਡਿਜ਼ਾਈਨ ਹੈਲੀਕਾਪਟਰਸ ਦੇ ਵਿੱਚ ਹੀ ਉਹ ਯਾਤਰਾ ਕਰ ਸਕਦੇ ਨੇ, ਕਿਉਂਕਿ ਇਸ ਦੇ ਲਈ ਇੱਕ ਵੱਖਰਾ ਪ੍ਰੋਟੋਕਾਲ ਹੁੰਦਾ ਹੈ ਜਿਸ ਨੂੰ ਕਿ ਜ਼ਰੂਰ ਜ਼ਰੂਰ ਫੋਲੋ ਕਰਨਾ ਹੁੰਦਾ ਹੈ। ਸੋ ਭਾਰਤ ਦੇ ਵਿੱਚ ਜੇਕਰ ਸੁਰੱਖਿਆ ਕੈਟਾਗਰੀਆਂ ਦੀ ਗੱਲ ਕੀਤੀ ਜਾਵੇ ਤਾਂ X ਸੁਰੱਖਿਆ ਹੁੰਦੀ ਹੈ, Y ਸੁਰੱਖਿਆ ਹੁੰਦੀ ਹੈ, Y+ security ਹੁੰਦੀ ਹੈ, Z, ਉਸ ਤੋਂ ਬਾਅਦ Z+ security ਹੁੰਦੀ ਹੈ ਤੇ ਉਸ ਤੋਂ ਬਾਅਦ ਆਉਂਦੀ ਹੈ ASL, ਯਾਨੀ ਕਿ ਐਡਵਾਂਸ ਸਿਕਿਉਰਿਟੀ ਲਾਈਜ਼ਨ। ਇਹਨਾਂ ਦੇ ਵਿੱਚ ਜੋ CISF commando ਨੇ, ਉਹਨਾਂ ਦੀ ਗਿਣਤੀ ਵੀ ਵੱਧ ਜਾਂਦੀ ਹੈ, ਉਹਨਾਂ ਦੀ ਜੋ ਟੈਕਨੀਕ ਹੈ ਉਹ ਵੀ ਬਹੁਤ ਜ਼ਿਆਦਾ ਵਧਾ ਦਿੱਤੀ ਜਾਂਦੀ ਹੈ। ਔਰ ਦੱਸ ਦਈਏ ਕਿ ਜੋ ਸੁਰੱਖਿਆ ਦੇ ਵਿੱਚ ਮੁਲਾਜ਼ਮ ਤਾਇਨਾਤ ਰਹਿੰਦੇ ਨੇ, ਉਹ ਹੁਣ ਹੋਰ ਵੀ ਜ਼ਿਆਦਾ ਐਕਟਿਵ ਤਰੀਕੇ ਦੇ ਨਾਲ ਸੁਰੱਖਿਆ ਕਰਦੇ ਨੇ ਤੇ ਜੋ ਸੁਰੱਖਿਆ ਮੁਲਾਜ਼ਮਾਂ ਦੀ ਗਿਣਤੀ ਹੈ ਉਹ ਤਾਂ ਜ਼ਾਹਿਰ ਤੌਰ ਦੇ ਨਾਲ ਵੱਧ ਜਾਂਦੀ ਹੈ। ਦਰਅਸਲ RSS ਦੇ ਪ੍ਰਧਾਨ ਨੇ ਮੋਹਨ ਭਾਗਵਤ ਔਰ ਲਗਾਤਾਰ ਹਿੰਦੂਤਵ ਨੂੰ ਲੈ ਕੇ ਵੱਡੇ ਵੱਡੇ ਬਿਆਨ ਵੀ ਜਾਰੀ ਕਰਦੇ ਰਹਿੰਦੇ ਨੇ। ਤੋਂ ਇੰਟੈਲੀਜੈਂਸ ਬਿਊਰੋ ਨੇ ਜੋ ਥ੍ਰੈਟ ਜਾਰੀ ਕੀਤਾ ਹੈ, ਜੋ ਖੁਫੀਆ ਰਿਪੋਰਟ ਜਾਰੀ ਕੀਤੀ ਹੈ, ਉਸ ਦੇ ਵਿੱਚ ਖਤਰਾ ਦੱਸਿਆ ਗਿਆ ਹੈ, ਅਲਰਟ ਜਾਰੀ ਕੀਤਾ ਗਿਆ ਹੈ ਕਿ ਜਾਨ ਨੂੰ ਖਤਰਾ ਹੋ ਸਕਦਾ ਹੈ। ਹੁਣ ਜ਼ਾਹਿਰ ਜਿਹੀ ਗੱਲ ਹੈ, ਇੰਟੈਲੀਜੈਂਸ ਬਿਊਰੋ ਨੇ ਇਹ ਥ੍ਰੈਟ ਜਾਰੀ ਕੀਤਾ ਹੈ ਤਾਂ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੈ। ਕੋਈ ਠੋਸ ਕਾਰਨ ਉਹਨਾਂ ਨੂੰ ਇਸ ਅਲਰਟ ਦੇ ਪਿੱਛੇ ਲੱਗਿਆ ਹੋਣਾ, ਜਿਸ ਤੋਂ ਬਾਅਦ ਇਹ ਅਲਰਟ ਤੇ ਇਹ ਥ੍ਰੈਟ ਰਿਪੋਰਟ ਜਾਰੀ ਕੀਤੀ ਗਈ ਹੈ ਮੋਹਨ ਭਾਗਵਤ ਦੀ ਸੁਰੱਖਿਆ ਨੂੰ ਲੈ ਕੇ। ਔਰ ਇਸੇ ਕਰਕੇ ਉਹਨਾਂ ਦੀ ਸੁਰੱਖਿਆ ਦਾ ਜੋ ਘੇਰਾ ਹੈ ਹੁਣ ਵਧਾ ਦਿੱਤਾ ਗਿਆ ਹੈ, ਕਿਉਂਕਿ ਕੇਂਦਰ ਸਰਕਾਰ ਨੇ ਇਸ ਰਿਪੋਰਟ ਨੂੰ ਹਲਕੇ ਦੇ ਵਿੱਚ ਨਹੀਂ ਲਿਆ ਹੈ, ਬਲਕਿ ਬਹੁਤ ਗੰਭੀਰ ਤਰੀਕੇ ਦੇ ਨਾਲ ਇਸ ਨੂੰ ਲਿਆ ਹੈ। ਤੇ Z+ security ਹੁਣ ਤੱਕ ਮੋਹਨ ਭਾਗਵਤ ਨੂੰ ਮਿਲੀ ਹੋਈ ਸੀ, ਪਰ ਹੁਣ ASL ਯਾਨੀ ਕਿ ਐਡਵਾਂਸ ਸਿਕਿਉਰਿਟੀ ਲਾਈਜ਼ਨ ਦੇ ਤਹਿਤ ਉਹਨਾਂ ਦੀ ਜੋ ਸੁਰੱਖਿਆ ਹੈ ਉਹ ਹੋਵੇਗੀ, ਯਾਨੀ ਕਿ ਹੋਰ ਮਜ਼ਬੂਤ, ਹੋਰ ਤਗੜੇ ਸੁਰੱਖਿਆ ਘੇਰੇ ਦੇ ਵਿੱਚ ਮੋਹਨ ਭਾਗਵਤ ਹੁਣ ਵਿਚਰਨਗੇ।
ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air. ਵੱਡੀ ਅਪਡੇਟ ਸਾਹਮਣੇ ਆ ਰਹੀ ਹੈ RSS ਪ੍ਰਧਾਨ ਮੋਹਨ ਭਾਗਵਤ ਨੂੰ ਲੈ ਕੇ, ਜਿਨ੍ਹਾਂ ਦੀ ਜਾਨ ਨੂੰ ਸ਼ਾਇਦ ਖਤਰਾ ਹੈ। ਸ਼ਾਇਦ ਅਸੀਂ ਇਸ ਕਰਕੇ ਬੋਲ ਰਹੇ ਹਾਂ ਕਿਉਂਕਿ ਇੰਟੈਲੀਜੈਂਸ ਬਿਊਰੋ ਵੱਲੋਂ ਖੁਫੀਆ ਰਿਪੋਰਟ ਮਿਲੀ ਹੈ, ਜਾਨ ਨੂੰ ਲੈ ਕੇ ਥ੍ਰੈਟ ਇਸ ਰਿਪੋਰਟ ਦੇ ਵਿੱਚ ਦੱਸਿਆ ਗਿਆ, ਜਿਸ ਤੋਂ ਬਾਅਦ ਕੇਂਦਰ ਸਰਕਾਰ ਹਰਕਤ ਦੇ ਵਿੱਚ ਆ ਗਈ, ਇੱਕ ਵੱਡਾ ਐਕਸ਼ਨ ਲਿਆ ਗਿਆ। RSS ਪ੍ਰਧਾਨ ਮੋਹਨ ਭਾਗਵਤ ਦਾ ਜੋ ਸੁਰੱਖਿਆ ਘੇਰਾ ਹੈ ਵਧਾ ਦਿੱਤਾ ਗਿਆ ਹੈ। Z+ security ਪਹਿਲਾਂ ਉਹਨਾਂ ਨੂੰ ਮਿਲੀ ਹੋਈ ਸੀ, ਹੁਣ ਉਹਨਾਂ ਦੀ ਸੁਰੱਖਿਆ ਤਬਦੀਲ ਕਰ ਦਿੱਤੀ ਗਈ ਹੈ ASL ਦੇ ਵਿੱਚ, ਯਾਨੀ ਕਿ ਐਡਵਾਂਸ ਸਿਕਿਉਰਿਟੀ ਲਾਇਜ਼ਨ ਦੇ ਵਿੱਚ ਤਬਦੀਲ ਕਰ ਦਿੱਤੀ ਗਈ ਹੈ। ਸੋ ਹੁਣ ਹੋਰ ਵੀ ਜ਼ਿਆਦਾ ਤਗੜੇ ਸੁਰੱਖਿਆ ਘੇਰੇ ਦੇ ਵਿੱਚ ਰਹਿਣਗੇ RSS ਪ੍ਰਧਾਨ ਮੋਹਨ ਭਾਗਵਤ, ਕਿਉਂਕਿ ਇੰਟੈਲੀਜੈਂਸ ਬਿਊਰੋ ਨੇ ਉਹਨਾਂ ਦੀ ਜਾਨ ਨੂੰ ਖਤਰਾ ਦੱਸਿਆ ਸੀ, ਇੱਕ ਖੁਫੀਆ ਰਿਪੋਰਟ ਜਾਰੀ ਕੀਤੀ ਸੀ ਜਿਸ ਦੇ ਵਿੱਚ ਅਲਰਟ ਦਿੱਤਾ ਗਿਆ ਸੀ ਔਰ ਕੇਂਦਰ ਸਰਕਾਰ ਨੇ ਇਸ ਤੋਂ ਬਾਅਦ ਸਖਤ ਐਕਸ਼ਨ ਲਿਆ ਹੈ। ਮੋਹਨ ਭਾਗਵਤ ਦੀ ਸੁਰੱਖਿਆ ਘੇਰੇ ਨੂੰ ਹੋਰ ਜ਼ਿਆਦਾ ਮਜ਼ਬੂਤ ਕਰਨ ਦੇ ਲਈ Z+ security ਨੂੰ ASL ਯਾਨੀ ਕਿ ਐਡਵਾਂਸ ਸਿਕਿਉਰਿਟੀ ਲਾਇਜ਼ਨ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਹੁਣ ਤੱਕ ਮੋਹਨ ਭਾਗਵਤ Z+ security ਦੇ ਘੇਰੇ ਦੇ ਵਿੱਚ ਰਹਿੰਦੇ ਸੀ ਤੇ 58 ਕਮਾਂਡੋ ਉਹਨਾਂ ਦੀ ਸੁਰੱਖਿਆ ਘੇਰੇ ਦੇ ਵਿੱਚ ਤਾਇਨਾਤ ਰਹਿੰਦੇ ਸੀ, ਪਰ ਹੁਣ ਹੋਰ ਵੀ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਸੁਰੱਖਿਆ ਮੁਲਾਜ਼ਮ ਉਹਨਾਂ ਦੀ ਸੁਰੱਖਿਆ ਘੇਰੇ ਨੂੰ ਦੇਖਣਗੇ। ਦੱਸ ਦਈਏ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਤੋਂ ਬਾਅਦ ਮੋਹਨ ਭਾਗਵਤ ਤੀਜੇ ਅਜਿਹੇ ਵਿਅਕਤੀ ਹੋਣਗੇ ਭਾਰਤ ਦੇ ਵਿੱਚ ਜੋ ਕਿ ASL ਦੇ ਸੁਰੱਖਿਆ ਘੇਰੇ ਦੇ ਵਿੱਚ ਹੁਣ ਰਹਿਣਗੇ। ਦਰਅਸਲ ਇੰਟੈਲੀਜੈਂਸ ਬਿਊਰੋ ਵੱਲੋਂ ਥ੍ਰੈਟ ਰਿਪੋਰਟ ਜਾਰੀ ਕੀਤੀ ਗਈ ਸੀ, ਜਿਸ ਤੋਂ ਬਾਅਦ ਕੇਂਦਰ ਸਰਕਾਰ ਨੇ ਮੋਹਨ ਭਾਗਵਤ ਦੀ ਸੁਰੱਖਿਆ ਵਧਾਉਣ ਦਾ ਫੈਸਲਾ ਕਰ ਰਿਹਾ ਹੈ। ਹੁਣ ਉਹਨਾਂ ਦੀ ਸੁਰੱਖਿਆ ਹੋਰ ਵੀ ਜ਼ਿਆਦਾ ਸਖਤ ਹੋ ਜਾਏਗੀ। ਜਿਵੇਂ ਕਿ ਅਸੀਂ ਪਹਿਲਾਂ ਵੀ ਦੱਸਿਆ ਹੈ ਕਿ ਹੁਣ ਤੱਕ CISF ਜਵਾਨ ਉਹਨਾਂ ਦੀ ਸੁਰੱਖਿਆ ਦੇ ਵਿੱਚ ਤਾਇਨਾਤ ਸੀ ਤੇ 58 ਕਮਾਂਡੋ ਕਲੌਕਵਾਈਜ਼ ਉਹਨਾਂ ਦੀ ਸੁਰੱਖਿਆ ਘੇਰੇ ਦੇ ਵਿੱਚ ਤਾਇਨਾਤ ਹੁੰਦੇ ਸੀ, ਪਰ ਹੁਣ CISF commando Bhagwat ਦੇ ਬਿਲਕੁਲ ਨੇੜੇ ਰਹਿਣਗੇ ਤੇ ਹੋਰ ਵੀ ਜ਼ਿਆਦਾ ਐਕਟਿਵ ਰਹਿਣਗੇ। ਇਸ ਤੋਂ ਇਲਾਵਾ ਦੱਸ ਦਈਏ ਕਿ ASL ਪੱਧਰ ਦੀ ਜੋ ਸੁਰੱਖਿਆ ਹੈ ਜਿਸ ਵੀ ਸ਼ਖਸ ਨੂੰ ਮਿਲਦੀ ਹੈ, ਉਸ ਦੀ ਸੁਰੱਖਿਆ ਦੇ ਸੰਬੰਧ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ, ਪੁਲਿਸ, ਸਿਹਤ ਤੇ ਹੋਰ ਵਿਭਾਗ ਜਿਵੇਂ ਕਿ ਸਥਾਨਕ ਏਜੰਸੀਆਂ ਹੁੰਦੀਆਂ ਨੇ, ਉਹਨਾਂ ਦੀ ਭਾਗੀਦਾਰੀ ਜ਼ਰੂਰੀ ਹੋ ਜਾਂਦੀ ਹੈ। ਔਰ ਜਾਣਕਾਰੀ ਦੇ ਮੁਤਾਬਿਕ ਜੇਕਰ ASL ਦੀ ਸੁਰੱਖਿਆ ਘੇਰੇ ਦੇ ਵਿੱਚ ਜਿਸ ਨੂੰ ਸੁਰੱਖਿਆ ਮਿਲੀ ਹੋਈ ਹੈ, ਜੇਕਰ ਉਸਨੇ ਹੈਲੀਕਾਪਟਰ ਦੇ ਰਾਹੀਂ ਯਾਤਰਾ ਵੀ ਕਰਨੀ ਹੈ, ਚੌਪਰ ਦੇ ਰਾਹੀਂ ਯਾਤਰਾ ਵੀ ਕਰਨੀ ਹੈ, ਤਾਂ ਫਿਰ ਵਿਸ਼ੇਸ਼ ਰੂਪ ਦੇ ਨਾਲ ਡਿਜ਼ਾਈਨ ਹੈਲੀਕਾਪਟਰਸ ਦੇ ਵਿੱਚ ਹੀ ਉਹ ਯਾਤਰਾ ਕਰ ਸਕਦੇ ਨੇ, ਕਿਉਂਕਿ ਇਸ ਦੇ ਲਈ ਇੱਕ ਵੱਖਰਾ ਪ੍ਰੋਟੋਕਾਲ ਹੁੰਦਾ ਹੈ ਜਿਸ ਨੂੰ ਕਿ ਜ਼ਰੂਰ ਜ਼ਰੂਰ ਫੋਲੋ ਕਰਨਾ ਹੁੰਦਾ ਹੈ। ਸੋ ਭਾਰਤ ਦੇ ਵਿੱਚ ਜੇਕਰ ਸੁਰੱਖਿਆ ਕੈਟਾਗਰੀਆਂ ਦੀ ਗੱਲ ਕੀਤੀ ਜਾਵੇ ਤਾਂ X ਸੁਰੱਖਿਆ ਹੁੰਦੀ ਹੈ, Y ਸੁਰੱਖਿਆ ਹੁੰਦੀ ਹੈ, Y+ security ਹੁੰਦੀ ਹੈ, Z, ਉਸ ਤੋਂ ਬਾਅਦ Z+ security ਹੁੰਦੀ ਹੈ ਤੇ ਉਸ ਤੋਂ ਬਾਅਦ ਆਉਂਦੀ ਹੈ ASL ਯਾਨੀ ਕਿ ਐਡਵਾਂਸ ਸਿਕਿਉਰਿਟੀ ਲਾਇਜ਼ਨ। ਇਹਨਾਂ ਦੇ ਵਿੱਚ ਜੋ CISF commando ਨੇ ਉਹਨਾਂ ਦੀ ਗਿਣਤੀ ਵੀ ਵੱਧ ਜਾਂਦੀ ਹੈ, ਉਹਨਾਂ ਦੀ ਜੋ ਟੈਕਨੀਕ ਹੈ, ਉਹ ਵੀ ਬਹੁਤ ਜ਼ਿਆਦਾ ਵਧਾ ਦਿੱਤੀ ਜਾਂਦੀ ਹੈ। ਔਰ ਦੱਸ ਦਈਏ ਕਿ ਜੋ ਸੁਰੱਖਿਆ ਦੇ ਵਿੱਚ ਮੁਲਾਜ਼ਮ ਤਾਇਨਾਤ ਰਹਿੰਦੇ ਨੇ, ਉਹ ਹੁਣ ਹੋਰ ਵੀ ਜ਼ਿਆਦਾ ਐਕਟਿਵ ਤਰੀਕੇ ਦੇ ਨਾਲ ਸੁਰੱਖਿਆ ਕਰਦੇ ਨੇ ਤੇ ਜੋ ਸੁਰੱਖਿਆ ਮੁਲਾਜ਼ਮਾਂ ਦੀ ਗਿਣਤੀ ਹੈ, ਉਹ ਤਾਂ ਜ਼ਾਹਿਰ ਤੌਰ ਦੇ ਨਾਲ ਵੱਧ ਜਾਂਦੀ ਹੈ। ਦਰਅਸਲ RSS ਦੇ ਪ੍ਰਧਾਨ ਨੇ ਮੋਹਨ ਭਾਗਵਤ ਔਰ ਲਗਾਤਾਰ ਹਿੰਦੂਤਵ ਨੂੰ ਲੈ ਕੇ ਵੱਡੇ ਵੱਡੇ ਬਿਆਨ ਵੀ ਜਾਰੀ ਕਰਦੇ ਰਹਿੰਦੇ ਨੇ। ਤੋਂ ਇੰਟੈਲੀਜੈਂਸ ਬਿਊਰੋ ਨੇ ਜੋ ਥ੍ਰੈਟ ਜਾਰੀ ਕੀਤਾ ਹੈ, ਜੋ ਖੁਫੀਆ ਰਿਪੋਰਟ ਜਾਰੀ ਕੀਤੀ ਹੈ, ਉਸ ਦੇ ਵਿੱਚ ਖਤਰਾ ਦੱਸਿਆ ਗਿਆ ਹੈ, ਅਲਰਟ ਜਾਰੀ ਕੀਤਾ ਗਿਆ ਹੈ ਕਿ ਜਾਨ ਨੂੰ ਖਤਰਾ ਹੋ ਸਕਦਾ ਹੈ। ਹੁਣ ਜ਼ਾਹਿਰ ਜਿਹੀ ਗੱਲ ਹੈ, ਇੰਟੈਲੀਜੈਂਸ ਬਿਊਰੋ ਨੇ ਇਹ ਥ੍ਰੈਟ ਜਾਰੀ ਕੀਤਾ ਹੈ ਤਾਂ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੈ। ਕੋਈ ਠੋਸ ਕਾਰਨ ਉਹਨਾਂ ਨੂੰ ਇਸ ਅਲਰਟ ਦੇ ਪਿੱਛੇ ਲੱਗਿਆ ਹੋਣਾ, ਜਿਸ ਤੋਂ ਬਾਅਦ ਇਹ ਅਲਰਟ ਤੇ ਇਹ ਥ੍ਰੈਟ ਰਿਪੋਰਟ ਜਾਰੀ ਕੀਤੀ ਗਈ ਹੈ ਮੋਹਨ ਭਾਗਵਤ ਦੀ ਸੁਰੱਖਿਆ ਨੂੰ ਲੈ ਕੇ। ਔਰ ਇਸੇ ਕਰਕੇ ਉਹਨਾਂ ਦੀ ਸੁਰੱਖਿਆ ਦਾ ਜੋ ਘੇਰਾ ਹੈ, ਹੁਣ ਵਧਾ ਦਿੱਤਾ ਗਿਆ ਹੈ, ਕਿਉਂਕਿ ਕੇਂਦਰ ਸਰਕਾਰ ਨੇ ਇਸ ਰਿਪੋਰਟ ਨੂੰ ਹਲਕੇ ਦੇ ਵਿੱਚ ਨਹੀਂ ਲਿਆ ਹੈ, ਬਲਕਿ ਬਹੁਤ ਗੰਭੀਰ ਤਰੀਕੇ ਦੇ ਨਾਲ ਇਸ ਨੂੰ ਲਿਆ ਹੈ। ਤੇ Z+ security ਹੁਣ ਤੱਕ ਮੋਹਨ ਭਾਗਵਤ ਨੂੰ ਮਿਲੀ ਹੋਈ ਸੀ, ਪਰ ਹੁਣ ASL ਯਾਨੀ ਕਿ ਐਡਵਾਂਸ ਸਿਕਿਉਰਿਟੀ ਲਾਇਜ਼ਨ ਦੇ ਤਹਿਤ ਉਹਨਾਂ ਦੀ ਜੋ ਸੁਰੱਖਿਆ ਹੈ, ਉਹ ਹੋਵੇਗੀ, ਯਾਨੀ ਕਿ ਹੋਰ ਮਜ਼ਬੂਤ, ਹੋਰ ਤਗੜੇ ਸੁਰੱਖਿਆ ਘੇਰੇ ਦੇ ਵਿੱਚ ਮੋਹਨ ਭਾਗਵਤ ਹੁਣ ਵਿਚਰਨਗੇ। ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air. ਵੱਡੀ ਅਪਡੇਟ ਸਾਹਮਣੇ ਆ ਰਹੀ ਹੈ RSS ਪ੍ਰਧਾਨ ਮੋਹਨ ਭਾਗਵਤ ਨੂੰ ਲੈ ਕੇ, ਜਿਨ੍ਹਾਂ ਦੀ ਜਾਨ ਨੂੰ ਸ਼ਾਇਦ ਖਤਰਾ ਹੈ। ਸ਼ਾਇਦ ਅਸੀਂ ਇਸ ਕਰਕੇ ਬੋਲ ਰਹੇ ਹਾਂ ਕਿਉਂਕਿ ਇੰਟੈਲੀਜੈਂਸ ਬਿਊਰੋ ਵੱਲੋਂ ਖੁਫੀਆ ਰਿਪੋਰਟ ਮਿਲੀ ਹੈ, ਜਾਨ ਨੂੰ ਲੈ ਕੇ ਥ੍ਰੈਟ ਇਸ ਰਿਪੋਰਟ ਦੇ ਵਿੱਚ ਦੱਸਿਆ ਗਿਆ, ਜਿਸ ਤੋਂ ਬਾਅਦ ਕੇਂਦਰ ਸਰਕਾਰ ਹਰਕਤ ਦੇ ਵਿੱਚ ਆ ਗਈ, ਇੱਕ ਵੱਡਾ ਐਕਸ਼ਨ ਲਿਆ ਗਿਆ। RSS ਪ੍ਰਧਾਨ ਮੋਹਨ ਭਾਗਵਤ ਦਾ ਜੋ ਸੁਰੱਖਿਆ ਘੇਰਾ ਹੈ, ਵਧਾ ਦਿੱਤਾ ਗਿਆ ਹੈ। Z+ security ਪਹਿਲਾਂ ਉਹਨਾਂ ਨੂੰ ਮਿਲੀ ਹੋਈ ਸੀ, ਹੁਣ ਉਹਨਾਂ ਦੀ ਸੁਰੱਖਿਆ ਤਬਦੀਲ ਕਰ ਦਿੱਤੀ ਗਈ ਹੈ ASL ਦੇ ਵਿੱਚ, ਯਾਨੀ ਕਿ ਐਡਵਾਂਸ ਸਿਕਿਉਰਿਟੀ ਲਾਇਜ਼ਨ ਦੇ ਵਿੱਚ ਤਬਦੀਲ ਕਰ ਦਿੱਤੀ ਗਈ ਹੈ। ਸੋ ਹੁਣ ਹੋਰ ਵੀ ਜ਼ਿਆਦਾ ਤਗੜੇ ਸੁਰੱਖਿਆ ਘੇਰੇ ਦੇ ਵਿੱਚ ਰਹਿਣਗੇ RSS ਪ੍ਰਧਾਨ ਮੋਹਨ ਭਾਗਵਤ, ਕਿਉਂਕਿ ਇੰਟੈਲੀਜੈਂਸ ਬਿਊਰੋ ਨੇ ਉਹਨਾਂ ਦੀ ਜਾਨ ਨੂੰ ਖਤਰਾ ਦੱਸਿਆ ਸੀ, ਇੱਕ ਖੁਫੀਆ ਰਿਪੋਰਟ ਜਾਰੀ ਕੀਤੀ ਸੀ ਜਿਸ ਦੇ ਵਿੱਚ ਅਲਰਟ ਦਿੱਤਾ ਗਿਆ ਸੀ ਔਰ ਕੇਂਦਰ ਸਰਕਾਰ ਨੇ ਇਸ ਤੋਂ ਬਾਅਦ ਸਖਤ ਐਕਸ਼ਨ ਲਿਆ ਹੈ। ਮੋਹਨ ਭਾਗਵਤ ਦੀ ਸੁਰੱਖਿਆ ਘੇਰੇ ਨੂੰ ਹੋਰ ਜ਼ਿਆਦਾ ਮਜ਼ਬੂਤ ਕਰਨ ਦੇ ਲਈ Z+ security ਨੂੰ ASL ਯਾਨੀ ਕਿ ਐਡਵਾਂਸ ਸਿਕਿਉਰਿਟੀ ਲਾਇਜ਼ਨ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਹੁਣ ਤੱਕ ਮੋਹਨ ਭਾਗਵਤ Z+ security ਦੇ ਘੇਰੇ ਦੇ ਵਿੱਚ ਰਹਿੰਦੇ ਸੀ ਤੇ 58 ਕਮਾਂਡੋ ਉਹਨਾਂ ਦੀ ਸੁਰੱਖਿਆ ਘੇਰੇ ਦੇ ਵਿੱਚ ਤਾਇਨਾਤ ਰਹਿੰਦੇ ਸੀ, ਪਰ ਹੁਣ ਹੋਰ ਵੀ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਸੁਰੱਖਿਆ ਮੁਲਾਜ਼ਮ ਉਹਨਾਂ ਦੀ ਸੁਰੱਖਿਆ ਘੇਰੇ ਨੂੰ ਦੇਖਣਗੇ। ਦੱਸ ਦਈਏ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਤੋਂ ਬਾਅਦ ਮੋਹਨ ਭਾਗਵਤ ਤੀਜੇ ਅਜਿਹੇ ਵਿਅਕਤੀ ਹੋਣਗੇ ਭਾਰਤ ਦੇ ਵਿੱਚ ਜੋ ਕਿ ASL ਦੇ ਸੁਰੱਖਿਆ ਘੇਰੇ ਦੇ ਵਿੱਚ ਹੁਣ ਰਹਿਣਗੇ। ਦਰਅਸਲ ਇੰਟੈਲੀਜੈਂਸ ਬਿਊਰੋ ਵੱਲੋਂ ਥ੍ਰੈਟ ਰਿਪੋਰਟ ਜਾਰੀ ਕੀਤੀ ਗਈ ਸੀ, ਜਿਸ ਤੋਂ ਬਾਅਦ ਕੇਂਦਰ ਸਰਕਾਰ ਨੇ ਮੋਹਨ ਭਾਗਵਤ ਦੀ ਸੁਰੱਖਿਆ ਵਧਾਉਣ ਦਾ ਫੈਸਲਾ ਕਰ ਰਿਹਾ ਹੈ। ਹੁਣ ਉਹਨਾਂ ਦੀ ਸੁਰੱਖਿਆ ਹੋਰ ਵੀ ਜ਼ਿਆਦਾ ਸਖਤ ਹੋ ਜਾਏਗੀ। ਜਿਵੇਂ ਕਿ ਅਸੀਂ ਪਹਿਲਾਂ ਵੀ ਦੱਸਿਆ ਹੈ ਕਿ ਹੁਣ ਤੱਕ CISF ਜਵਾਨ ਉਹਨਾਂ ਦੀ ਸੁਰੱਖਿਆ ਦੇ ਵਿੱਚ ਤਾਇਨਾਤ ਸੀ ਤੇ 58 ਕਮਾਂਡੋ ਕਲੌਕਵਾਈਜ਼ ਉਹਨਾਂ ਦੀ ਸੁਰੱਖਿਆ ਘੇਰੇ ਦੇ ਵਿੱਚ ਤਾਇਨਾਤ ਹੁੰਦੇ ਸੀ, ਪਰ ਹੁਣ CISF commando Bhagwat ਦੇ ਬਿਲਕੁਲ ਨੇੜੇ ਰਹਿਣਗੇ ਤੇ ਹੋਰ ਵੀ ਜ਼ਿਆਦਾ ਐਕਟਿਵ ਰਹਿਣਗੇ। ਇਸ ਤੋਂ ਇਲਾਵਾ ਦੱਸ ਦਈਏ ਕਿ ASL ਪੱਧਰ ਦੀ ਜੋ ਸੁਰੱਖਿਆ ਹੈ, ਜਿਸ ਵੀ ਸ਼ਖਸ ਨੂੰ ਮਿਲਦੀ ਹੈ, ਉਸ ਦੀ ਸੁਰੱਖਿਆ ਦੇ ਸੰਬੰਧ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ, ਪੁਲਿਸ, ਸਿਹਤ ਤੇ ਹੋਰ ਵਿਭਾਗ, ਜਿਵੇਂ ਕਿ ਸਥਾਨਕ ਏਜੰਸੀਆਂ ਹੁੰਦੀਆਂ ਨੇ, ਉਹਨਾਂ ਦੀ ਭਾਗੀਦਾਰੀ ਜ਼ਰੂਰੀ ਹੋ ਜਾਂਦੀ ਹੈ। ਔਰ ਜਾਣਕਾਰੀ ਦੇ ਮੁਤਾਬਿਕ ਜੇਕਰ ASL ਦੀ ਸੁਰੱਖਿਆ ਘੇਰੇ ਦੇ ਵਿੱਚ ਜਿਸ ਨੂੰ ਸੁਰੱਖਿਆ ਮਿਲੀ ਹੋਈ ਹੈ, ਜੇਕਰ ਉਸਨੇ ਹੈਲੀਕਾਪਟਰ ਦੇ ਰਾਹੀਂ ਯਾਤਰਾ ਵੀ ਕਰਨੀ ਹੈ, ਚੌਪਰ ਦੇ ਰਾਹੀਂ ਯਾਤਰਾ ਵੀ ਕਰਨੀ ਹੈ, ਤਾਂ ਫਿਰ ਵਿਸ਼ੇਸ਼ ਰੂਪ ਦੇ ਨਾਲ ਡਿਜ਼ਾਈਨ ਹੈਲੀਕਾਪਟਰਸ ਦੇ ਵਿੱਚ ਹੀ ਉਹ ਯਾਤਰਾ ਕਰ ਸਕਦੇ ਨੇ, ਕਿਉਂਕਿ ਇਸ ਦੇ ਲਈ ਇੱਕ ਵੱਖਰਾ ਪ੍ਰੋਟੋਕਾਲ ਹੁੰਦਾ ਹੈ ਜਿਸ ਨੂੰ ਕਿ ਜ਼ਰੂਰ ਜ਼ਰੂਰ ਫੋਲੋ ਕਰਨਾ ਹੁੰਦਾ ਹੈ। ਸੋ ਭਾਰਤ ਦੇ ਵਿੱਚ ਜੇਕਰ ਸੁਰੱਖਿਆ ਕੈਟਾਗਰੀਆਂ ਦੀ ਗੱਲ ਕੀਤੀ ਜਾਵੇ ਤਾਂ X ਸੁਰੱਖਿਆ ਹੁੰਦੀ ਹੈ, Y ਸੁਰੱਖਿਆ ਹੁੰਦੀ ਹੈ, Y+ security ਹੁੰਦੀ ਹੈ, Z, ਉਸ ਤੋਂ ਬਾਅਦ Z+ security ਹੁੰਦੀ ਹੈ ਤੇ ਉਸ ਤੋਂ ਬਾਅਦ ਆਉਂਦੀ ਹੈ ASL, ਯਾਨੀ ਕਿ ਐਡਵਾਂਸ ਸਿਕਿਉਰਿਟੀ ਲਾਇਜ਼ਨ। ਇਹਨਾਂ ਦੇ ਵਿੱਚ ਜੋ CISF commando ਨੇ, ਉਹਨਾਂ ਦੀ ਗਿਣਤੀ ਵੀ ਵੱਧ ਜਾਂਦੀ ਹੈ, ਉਹਨਾਂ ਦੀ ਜੋ ਟੈਕਨੀਕ ਹੈ ਉਹ ਵੀ ਬਹੁਤ ਜ਼ਿਆਦਾ ਵਧਾ ਦਿੱਤੀ ਜਾਂਦੀ ਹੈ। ਔਰ ਦੱਸ ਦਈਏ ਕਿ ਜੋ ਸੁਰੱਖਿਆ ਦੇ ਵਿੱਚ ਮੁਲਾਜ਼ਮ ਤਾਇਨਾਤ ਰਹਿੰਦੇ ਨੇ, ਉਹ ਹੁਣ ਹੋਰ ਵੀ ਜ਼ਿਆਦਾ ਐਕਟਿਵ ਤਰੀਕੇ ਦੇ ਨਾਲ ਸੁਰੱਖਿਆ ਕਰਦੇ ਨੇ ਤੇ ਜੋ ਸੁਰੱਖਿਆ ਮੁਲਾਜ਼ਮਾਂ ਦੀ ਗਿਣਤੀ ਹੈ ਉਹ ਤਾਂ ਜ਼ਾਹਿਰ ਤੌਰ ਦੇ ਨਾਲ ਵੱਧ ਜਾਂਦੀ ਹੈ। ਦਰਅਸਲ RSS ਦੇ ਪ੍ਰਧਾਨ ਨੇ ਮੋਹਨ ਭਾਗਵਤ ਔਰ ਲਗਾਤਾਰ ਹਿੰਦੂਤਵ ਨੂੰ ਲੈ ਕੇ ਵੱਡੇ ਵੱਡੇ ਬਿਆਨ ਵੀ ਜਾਰੀ ਕਰਦੇ ਰਹਿੰਦੇ ਨੇ। ਤੋਂ ਇੰਟੈਲੀਜੈਂਸ ਬਿਊਰੋ ਨੇ ਜੋ ਥ੍ਰੈਟ ਜਾਰੀ ਕੀਤਾ ਹੈ, ਜੋ ਖੁਫੀਆ ਰਿਪੋਰਟ ਜਾਰੀ ਕੀਤੀ ਹੈ, ਉਸ ਦੇ ਵਿੱਚ ਖਤਰਾ ਦੱਸਿਆ ਗਿਆ ਹੈ, ਅਲਰਟ ਜਾਰੀ ਕੀਤਾ ਗਿਆ ਹੈ ਕਿ ਜਾਨ ਨੂੰ ਖਤਰਾ ਹੋ ਸਕਦਾ ਹੈ। ਹੁਣ ਜ਼ਾਹਿਰ ਜਿਹੀ ਗੱਲ ਹੈ, ਇੰਟੈਲੀਜੈਂਸ ਬਿਊਰੋ ਨੇ ਇਹ ਥ੍ਰੈਟ ਜਾਰੀ ਕੀਤਾ ਹੈ ਤਾਂ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੈ। ਕੋਈ ਠੋਸ ਕਾਰਨ ਉਹਨਾਂ ਨੂੰ ਇਸ ਅਲਰਟ ਦੇ ਪਿੱਛੇ ਲੱਗਿਆ ਹੋਣਾ, ਜਿਸ ਤੋਂ ਬਾਅਦ ਇਹ ਅਲਰਟ ਤੇ ਇਹ ਥ੍ਰੈਟ ਰਿਪੋਰਟ ਜਾਰੀ ਕੀਤੀ ਗਈ ਹੈ ਮੋਹਨ ਭਾਗਵਤ ਦੀ ਸੁਰੱਖਿਆ ਨੂੰ ਲੈ ਕੇ। ਔਰ ਇਸੇ ਕਰਕੇ ਉਹਨਾਂ ਦੀ ਸੁਰੱਖਿਆ ਦਾ ਜੋ ਘੇਰਾ ਹੈ ਹੁਣ ਵਧਾ ਦਿੱਤਾ ਗਿਆ ਹੈ, ਕਿਉਂਕਿ ਕੇਂਦਰ ਸਰਕਾਰ ਨੇ ਇਸ ਰਿਪੋਰਟ ਨੂੰ ਹਲਕੇ ਦੇ ਵਿੱਚ ਨਹੀਂ ਲਿਆ ਹੈ, ਬਲਕਿ ਬਹੁਤ ਗੰਭੀਰ ਤਰੀਕੇ ਦੇ ਨਾਲ ਇਸ ਨੂੰ ਲਿਆ ਹੈ। ਤੇ Z+ security ਹੁਣ ਤੱਕ ਮੋਹਨ ਭਾਗਵਤ ਨੂੰ ਮਿਲੀ ਹੋਈ ਸੀ, ਪਰ ਹੁਣ ASL ਯਾਨੀ ਕਿ ਐਡਵਾਂਸ ਸਿਕਿਉਰਿਟੀ ਲਾਇਜ਼ਨ ਦੇ ਤਹਿਤ ਉਹਨਾਂ ਦੀ ਜੋ ਸੁਰੱਖਿਆ ਹੈ ਉਹ ਹੋਵੇਗੀ, ਯਾਨੀ ਕਿ ਹੋਰ ਮਜ਼ਬੂਤ, ਹੋਰ ਤਗੜੇ ਸੁਰੱਖਿਆ ਘੇਰੇ ਦੇ ਵਿੱਚ ਮੋਹਨ ਭਾਗਵਤ ਹੁਣ ਵਿਚਰਨਗੇ। ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air. ਵੱਡੀ ਅਪਡੇਟ ਸਾਹਮਣੇ ਆ ਰਹੀ ਹੈ RSS ਪ੍ਰਧਾਨ ਮੋਹਨ ਭਾਗਵਤ ਨੂੰ ਲੈ ਕੇ, ਜਿਨ੍ਹਾਂ ਦੀ ਜਾਨ ਨੂੰ ਸ਼ਾਇਦ ਖਤਰਾ ਹੈ। ਸ਼ਾਇਦ ਅਸੀਂ ਇਸ ਕਰਕੇ ਬੋਲ ਰਹੇ ਹਾਂ ਕਿਉਂਕਿ ਇੰਟੈਲੀਜੈਂਸ ਬਿਊਰੋ ਵੱਲੋਂ ਖੁਫੀਆ ਰਿਪੋਰਟ ਮਿਲੀ ਹੈ, ਜਾਨ ਨੂੰ ਲੈ ਕੇ ਥ੍ਰੈਟ ਇਸ ਰਿਪੋਰਟ ਦੇ ਵਿੱਚ ਦੱਸਿਆ ਗਿਆ, ਜਿਸ ਤੋਂ ਬਾਅਦ ਕੇਂਦਰ ਸਰਕਾਰ ਹਰਕਤ ਦੇ ਵਿੱਚ ਆ ਗਈ, ਇੱਕ ਵੱਡਾ ਐਕਸ਼ਨ ਲਿਆ ਗਿਆ। RSS ਪ੍ਰਧਾਨ ਮੋਹਨ ਭਾਗਵਤ ਦਾ ਜੋ ਸੁਰੱਖਿਆ ਘੇਰਾ ਹੈ ਵਧਾ ਦਿੱਤਾ ਗਿਆ ਹੈ, Z+ security.